ਕੀ ਨਾਂ ਕੀ ਤੁਹਾਡਾ ਜੀ?
ਵਿੱਕੀ ਹੈ ਜੀ।
ਵੀ ਕੀ ਕੀ ਹੋਇਆ ਕੀ ਸੀ ਇੱਥੇ, ਕਦੋਂ ਦੀ ਘਟਨਾ ਹੈ?
ਸਰ, ਇਹ ਹੋਊਗੀ 1:30-2 ਵਜੇ ਦੀ ਜੀ।
ਜੀ।
ਅਤੇ ਗੁੜੀਆ ਸੀਗੀ ਜੀ ਇੱਕ, ਭੱਜ ਭੱਜ ਕੇ ਆਈ ਜਦੋਂ ਉੱਧਰੋਂ, ਠੀਕ ਹੈ ਜੀ, ਅਸੀਂ ਆਏ ਭੱਜ ਕੇ ਇੱਧਰ ਅਤੇ ਮੁੰਡੇ ਨਾਲ ਦੇ ਹੋਰ ਸੀਗੇ, ਦੋ ਮੁੰਡੇ ਇੱਧਰੋਂ ਆਏ ਅਤੇ ਉਹਨਾਂ ਨੇ ਵਿਚਾਰੀ ਜਿਹੜੀ ਕੁੜੀ ਡੁੱਬਦੀ ਸੀਗੀ ਉਹਨੂੰ ਤਾਂ ਕੱਢ ਲਿਆ। ਉਹੀ ਗੁੜੀਆ ਭੱਜੀ ਇੱਧਰ ਆਈ, ਉਹਨੇ ਸਾਨੂੰ ਇੱਧਰ ਬੁਲਾ ਕੇ ਅਤੇ ਇੱਥੇ ਜੋ ਸਾਰੇ ਇਕੱਠੇ ਹੋ ਗਏ, ਇੱਕ ਗੁੜੀਆ ਬਚ ਗਈ, ਬਾਕੀ ਦੋ ਕੁੜੀਆਂ ਉਹ ਡੁੱਬ ਗਈਆਂ ਜੀ।
ਡੈਡ ਬੋਡੀ ਕੱਢ ਲਈ ਉਹਨਾਂ ਦੀ?
ਹਾਂਜੀ ਹਾਂ, ਡੈਡ ਬੋਡੀ ਕੱਢ ਲਈ, ਹੋਸਪਿਟਲ ਹੈ ਸਰਕਾਰੀ ਜੀ।
ਕਿੱਥੋਂ ਦੇ ਬੱਚੇ, ਕੋਈ ਪਤਾ ਲੱਗਿਆ ਜੀ ਕੁਛ?
ਆਪਣੇ ਜੀ ਇੱਥੇ ਭਾਰੂ ਚੌਂਕ 'ਚ ਝੁੱਗੀਆਂ ਵਾਲੇ ਨਹੀਂ ਜੀ ਬੱਚੇ?
ਜੀ।
ਹਾਂ, ਉਹਨਾਂ ਦੇ ਸੀ।
ਕਿੱਡੀ ਕਿੱਡੀ ਉਮਰ ਦੇ ਸੀ ਬੱਚੇ?
ਹਾਂ, 10-12 ਸਾਲ ਦੇ ਹੋਣਗੇ ਜੀ ਬਸ।
ਕਿੰਨੀ?
ਹਾਂਜੀ।
ਕੀ ਨਾਂ ਕੀ ਤੁਹਾਡਾ ਜੀ?
ਕੁਲਵਿੰਦਰ ਸਿੰਘ ਜੀ।
ਉਹਨੇ ਕੀ ਹੋਇਆ ਕੀ ਸਰ ਇਹ?
ਇਹ ਸਰ ਅਸੀਂ ਇੱਥੇ ਡਿਊਟੀ ਤੇ ਸੀਗੇ ਤੇ ਉਹ ਪਾਰਕ ਦੇ ਬੈਕ ਸਾਈਡ ਆਈਆਂ ਕੁੜੀਆਂ ਤੇ ਉੱਥੇ ਨਹਾਉਣ ਬਹਿ ਗਈਆਂ ਤੇ ਪੈਰ ਪੂਰ ਤਿਲਕ ਗਏ ਤੇ ਪੌੜੀਆਂ ਦੇ ਨਾਲ ਹੀ ਉਹਨਾਂ ਦੀ ਜਾਣੀ ਕਿ ਜਾਨ ਨਿਕਲ ਗਈ ਡੁੱਬ ਕੇ। ਤੇ ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਤੇ ਇੱਥੋਂ ਰੌਲਾ ਰੂਲਾ ਪਿਆ ਤੇ ਅਸੀਂ ਫੇਰ ਗਏ, ਫੇਰ ਜਾ ਕੇ ਛਾਲਾਂ ਛੁਲਾਂ ਮਾਰ ਕੇ ਭਾਲੇ।
ਕਿੰਨੇ ਬੱਚੇ ਸੀ ਔਰ ਕਿੰਨੇ ਕੁ ਡੈਥ?
ਤਿੰਨ ਜਵਾਕ ਸੀਗੇ, ਇੱਕ ਤਿੰਨੇ ਕੁੜੀਆਂ ਸੀ, ਇੱਕ ਤਾਂ ਪਹਿਲਾਂ ਹੀ ਨਿਕਲ ਗਈ ਸੀ ਤੇ ਦੋ ਡੈੱਡ ਬੋਡੀ।
ਕਿੱਥੋਂ ਦੇ ਰਹਿਣ ਵਾਲੇ, ਕੋਈ ਪਤਾ ਲੱਗਿਆ ਜੀ?
ਇਹ ਇੱਥੋਂ ਦੱਸਦੇ ਜੀ, ਸੜਕ ਤੋਂ ਪਾਰ ਉਹ ਜਿਹੜੇ ਝੁੱਗੀਆਂ ਜਿਹੀਆਂ ਵਾਲੇ, ਉਹਨਾਂ ਦੇ ਦੱਸਦੇ।
ਕਿੰਨੀ ਕੁ ਉਮਰ ਕਿੰਨੀ ਕੁ ਸੀ ਬੱਚਿਆਂ ਦੀ?
ਉਮਰ ਤਾਂ ਨਾ ਵਾਲਾ 15-15 ਸਾਲ ਦੀਆਂ ਸੀ, ਇੱਕ 12 ਕੁ ਦੀ ਸੀ, ਇੱਕ 15 ਕੁ ਦੀ ਸੀ, ਬਸ ਇੰਨੀ।
ਸਰ, ਕੀ ਮਾਮਲਾ ਕੀ ਸੀ ਜਿਹੜਾ ਇਹ ਲੜਕੀਆਂ ਦੋ ਦੀ ਹੋਇਆ ਜੀ ਸਰ?
ਇਹ ਜੀ ਅੱਜ 6-7 ਬੱਚੇ ਆਪਣੇ ਵਾਟਰ ਵਰਕਸ ਦੇ ਵਿੱਚ ਜਿਹੜੀਆਂ ਪਾਣੀ ਵਾਲੀਆਂ ਡਿੱਗੀਆਂ ਨੇ, ਉੱਥੇ ਨਹਾਉਣ ਚਲੇ ਗਏ ਸੀ। ਉਹਨਾਂ ਵਿੱਚੋਂ ਤਿੰਨ ਬੱਚਿਆਂ ਨੇ ਵਿੱਚ ਛਾਲ ਮਾਰਤੀ ਤੇ ਜਦੋਂ ਡੁੱਬਣ ਲੱਗੇ ਤਾਂ ਇੱਕ ਬੱਚੇ ਨੂੰ ਤਾਂ ਉਹਨਾਂ ਨੇ ਕੱਢ ਲਿਆ ਨਾਲ ਦੀ ਨਾਲ, ਦੋ ਬੱਚੇ ਇਹਦੇ 'ਚ ਡੁੱਬ ਗਏ ਆ, ਜਿਨ੍ਹਾਂ ਦੀ ਡੈੱਡ ਬੋਡੀਜ਼ ਅਸੀਂ ਕਢਾ ਕੇ ਹੁਣ ਸਿਵਲ ਹਸਪੀਟਲ 'ਚ ਮੋਰਚਰੀ 'ਚ ਰਖਾ ਲਈਆਂ ਨੇ।
ਕਿੰਨੀ ਕੁ ਉਮਰ ਹੈ ਜੀ, ਕਿੱਥੋਂ ਦੇ ਬੱਚੇ ਜੀ ਕੋਈ?
ਇਹ ਪਰਦੇਸੀ ਮਜ਼ਦੂਰਾਂ ਦੇ ਬੱਚੇ ਆ ਜੀ, ਇਹਨਾਂ ਦੀ ਏਜ ਤਕਰੀਬਨ 12-13 ਸਾਲ ਹੈਗੀ ਹੈ।
ਲੜਕੀ?
ਲੜਕੀਆਂ ਨੇ ਦੋਨੋਂ ਹੀ।